ਕੀ ਨਾਮ ਹੈ ਵੀਰ ਜੀ ਆਪਣਾ?
ਨਰੇਸ਼ ਜੁਨੇਜਾ ਜੀ।
ਨਰੇਸ਼ ਜੀ, ਕਿਵੇਂ ਅੱਗ ਲੱਗੀ ਹੈਗੀ, ਕਦੋਂ ਘਟਨਾ ਹੋਈ ਹੈਗੀ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ?
ਇਹ ਦੁਪਹਿਰ ਦਾ ਸਮਾਂ ਸੀ, ਤਕਰੀਬਨ ਦੋ ਕੁ ਵਜੇ ਦੀ ਅੱਗ। ਪਿਛਲੇ ਪਾਸੇ ਫੋਰੈਸਟ ਆਪਣਾ ਫਿਸ਼ ਫਾਰਮਿੰਗ ਦਾ ਦਫ਼ਤਰ ਹੈ ਪਿੱਛੇ, ਉਹਨਾਂ ਦੀ ਜਗ੍ਹਾ ਹੈ ਖਾਲੀ।
ਹਾਂਜੀ।
ਉਹਨਾਂ ਨੇ ਜਿਵੇਂ ਅਸੀਂ ਮੁਹੱਲੇ ਸੁਣਿਆ ਕਿ ਉਹਨਾਂ ਨੇ ਝਾੜੀ ਨੂੰ ਅੱਗ ਲਾਈ ਇਸ ਘਰ ਦੇ ਬੈਕ ਸਾਈਡ 'ਤੇ। ਉਹ ਅੱਗ ਹਵਾ ਦੇ ਕਾਰਨ ਬਹੁਤ ਜ਼ਿਆਦਾ ਫੈਲ ਗਈ। ਉਹ ਅੱਗ ਲਾ ਕੇ ਇੱਕ ਮਿੰਟ ਚਲੇ ਗਏ, ਉਹਨਾਂ ਨੇ ਦੇਖਿਆ ਨਹੀਂ, ਧਿਆਨ ਨਹੀਂ ਦਿੱਤਾ ਵੀ ਅੱਗ ਸਾਡੀ ਕਿੱਥੇ ਪਹੁੰਚ ਗਈ ਜਾਂ ਕਿਵੇਂ ਹੈ। ਉਹ ਜਦੋਂ ਅਸੀਂ ਪੌਣੇ ਕੁ ਤਿੰਨ ਵਜੇ ਬਾਹਰ ਖੜ੍ਹੇ ਗੱਲਾਂ ਕਰ ਰਹੇ ਸੀ ਤਾਂ ਇੱਕਦਮ ਧੂੰਆਂ ਬੜੀ ਉਹਦੇ ਨਾਲ ਉੱਠਿਆ, ਲਹਿਰਾਂ ਜਿਹੀ ਉੱਠੀਆਂ ਧੂੰਏਂ ਦੀਆਂ। ਅਸੀਂ ਇੱਕਦਮ ਘਰੇ ਭੱਜੇ ਤੇ ਦੇਖਿਆ ਕਿ ਘਰ ਦੇ ਦਰਵਾਜ਼ੇ, ਸਾਰਾ ਘਰ ਕਾਲਾ ਹੋਇਆ ਪਿਆ ਸੀ, ਆਲੇ ਦੁਆਲੇ ਗਲੀ ਕਾਲੀ ਹੋਈ ਪਈ। ਫਟਾਫਟ ਮੋਟਰਸਾਈਕਲ ਬਾਹਰ ਇਹਨੇ ਦੇ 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 ਸਾਰੀ ਅੱਗ ਇਸ ਘਰ ਦੇ ਵਿੱਚ ਆ ਗਈ ਜੀ। ਔਰ ਤਕਰੀਬਨ ਤੁਸੀਂ ਇਹ ਦੇਖੋ ਵੀ ਛੱਤ ਤੱਕ, ਛੱਤ ਤੋਂ ਉੱਪਰ ਤੱਕ ਵੀਹ ਵੀਹ ਫੁੱਟ ਤੱਕ ਅੱਗ ਫੈਲਦੀ ਰਹੀ। ਫਿਰ ਸਾਰਾ ਮੁਹੱਲਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਇਕੱਠਾ ਹੋਇਆ। ਪਾਣੀ ਜਿਹਦੇ ਕੋਲ ਪਾਣੀ, ਜਿਹਦੇ ਕੋਲ ਰੇਤਾ, ਜੋ ਜੋ ਚੀਜ਼ ਮਿਲਦੀ ਰਹੀ, ਅਸੀਂ ਜਦ ਤੱਕ ਫਾਇਰ ਬ੍ਰਿਗੇਡ ਨਹੀਂ ਆਈ ਉਦ ਤੱਕ ਅਸੀਂ ਇਹਨੂੰ ਕਰਦੇ ਰਹੇ। ਤਾਂ ਫਾਇਰ ਬ੍ਰਿਗੇਡ ਨੇ ਆ ਕੇ ਟਾਈਮ 'ਤੇ ਫਾਇਰ ਬ੍ਰਿਗੇਡ ਵੀ ਆ ਗਈ। ਉਹਨਾਂ ਨੇ ਇੱਕ ਘੰਟੇ ਮੁਸ਼ੱਕਤ ਬਾਅਦ ਇਹ ਸਾਰਾ ਕੁਛ ਮਤਲਬ ਕੀਤਾ।
ਹੂੰ, ਕਿੰਨਾ ਨੁਕਸਾਨ ਹੋ ਗਿਆ?
ਇੱਕ ਤਕਰੀਬਨ ਇਹ ਸਮਝ ਕੇ ਚੱਲੋ ਜੀ, ਪੰਜ ਤਾਂ ਏਸੀ ਫੁੱਕ ਗਏ ਜੀ, ਬਾਕੀ ਘਰੇਲੂ ਸਮਾਨ ਸੀ ਇਹਨਾਂ ਦਾ, ਕਰੋਕਰੀ ਦਾ ਕੰਮ ਹੈ, ਕਰੋਕਰੀ ਦਾ ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਏ ਦਾ ਜਿਹੜਾ ਅੰਦਾਜ਼ਨ ਹੈ ਵੀ ਹਜੇ ਹਿਸਾਬ ਨਹੀਂ ਲੱਗਿਆ ਵੀ ਇੰਨਾ ਸਮਾਨ ਦਾ ਨੁਕਸਾਨ ਇਹਨਾਂ ਦਾ ਹੋ ਚੁੱਕਿਆ।
ਹੂੰ। ਘਰ ਦੇ ਹਾਲਾਤ ਕੀ ਨੇ ਹੁਣ?
ਘਰ ਦੇ ਹਾਲਾਤ, ਪੂਰਾ ਮੁਹੱਲਾ ਘਰ ਤਾਂ ਡਰੀ ਹੋਇਆ, ਪੂਰਾ ਮੁਹੱਲਾ ਵੀ ਡਰਿਆ ਹੋਇਆ ਵੀ ਜੇ ਘਰੇ ਕੋਈ ਨਾ ਹੁੰਦਾ, ਤਕਰੀਬਨ ਰਾਤ ਨੂੰ ਅੱਗ ਲੱਗਦੀ ਜਾਂ ਕਿਸੇ ਨੂੰ ਨਾ ਪਤਾ ਲੱਗਦਾ ਤਾਂ ਇਹ ਜਾਨੀ ਨੁਕਸਾਨ ਹੋਣਾ ਹੀ ਹੋਣਾ ਸੀਗਾ ਇਸ ਘਰ ਦੇ ਵਿੱਚ। ਇਹ ਸਾਰੀ ਗਲਤੀ ਜਿਹੜੇ ਆ ਫਿਸ਼ ਡਿਪਾਰਟਮੈਂਟ ਵਾਲੇ ਨੇ, ਮੱਛੀ ਪਾਲਣ ਵਾਲੇ ਨੇ, ਇਹਨਾਂ ਦੀ ਹੈ, ਕਿਉਂਕਿ ਇਹ ਖੜ੍ਹੇ ਸਾਹਮਣੇ ਦੇਖਦੇ ਰਹੇ। ਇਹਨਾਂ ਨੇ ਨਾ ਤਾਂ ਸਾਨੂੰ ਸੂਚਿਤ ਕੀਤਾ ਵੀ ਅਸੀਂ ਅੱਗ ਲਾਈ ਹੈ, ਨਾ ਸਾਡੇ ਤੋਂ ਕੋਈ ਪਰਮਿਸ਼ਨ ਲਿੱਤੀ ਔਰ ਘਰ ਦੇ ਬਿਲਕੁਲ ਨਾਲ ਅੱਗ ਲਾਈ ਆ ਕੇ। ਤੁਸੀਂ ਦੇਖੋਗੇ ਸਾਡੇ ਕੋਲ ਵੀਡੀਓ ਵੀ ਨੇ, ਸਾਰਿਆਂ ਨੇ, ਕਾਫੀ ਲੋਕਾਂ ਨੇ ਉਰੇ ਵੀਡੀਓ ਬਣਾਈਆਂ, ਉਹਨਾਂ ਕੋਲ ਵੀਡੀਓ ਵੀ ਨੇ। ਤਾਂ ਦੇਖਿਆ ਜਾਂਦਾ ਕਿ ਹਜੇ ਤੱਕ ਵੀ ਮਤਲਬ ਇਹ ਸਮਝ ਲਓ ਵੀ ਸਭ ਦੇ ਮਨ 'ਚ ਦਹਿਸ਼ਤ ਹੈ। ਮਾਹੌਲ ਐਸਾ ਗਮਗੀਨ ਮਾਹੌਲ ਸੀਗਾ ਕਿ ਪੂਰੀ ਮੁਹੱਲੇ ਦੇ ਵਿੱਚ ਪੂਰੀ ਕਾਲਸ਼ ਫੈਲ ਗਈ ਸੀ, ਇੰਨਾ ਧੂੰਆਂ ਫੈਲ ਗਿਆ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ।
ਰਜਿੰਦਰ ਕੁਮਾਰ ਜੀ, ਤੁਸੀਂ ਕੀ ਦੇਖਿਆ?
ਇੱਥੇ ਐਕਚੁਅਲੀ ਨਾ ਜਿਹੜੇ ਪਿੱਛੇ ਅੱਗ ਲਗਾਉਂਦੇ ਨੇ ਨਾ ਜੀ, ਬਾਰ-ਬਾਰ ਇਹ ਰਿਪੀਟ ਕਰਦੇ ਨੇ ਇਸ ਚੀਜ਼ ਨੂੰ।
ਹੂੰ। ਹੂੰ।
ਇਹਨਾਂ ਨੇ ਇਹ ਨਹੀਂ ਦੇਖਿਆ ਵੀ ਜੋ ਫਿਸ਼ਰੀ ਡਿਪਾਰਟਮੈਂਟ ਹੈ ਵੀ ਮੌਸਮ ਦੀ ਕੀ ਪੋਜੀਸ਼ਨ ਹੈ, ਕਿੰਨੀ ਤੇਜ਼ ਹਵਾ ਚੱਲ ਰਹੀ ਹੈ।
ਹੂੰ।
ਉਹਨਾਂ ਹੁਣ ਪਿੱਛੇ ਅੱਗ ਲਗਾਈ ਹੈ ਜੀ ਦੁਪਹਿਰੇ, ਉਹਦਾ ਜਿਹੜਾ ਇਫੈਕਟ ਸੀਗਾ ਜੀ ਉਹ ਸਾਡੇ ਮੁਹੱਲੇ 'ਚ ਆਇਆ, ਇਸ ਮਕਾਨ ਦੇ ਉੱਪਰ ਆਇਆ ਜੀ ਔਰ ਬਹੁਤ ਚੰਗੀ ਮਾਤਰਾ 'ਚ ਅੱਗ ਲੱਗੀ ਹੈ ਜੀ।
ਹੂੰ। ਕਿੰਨਾ ਕੁ ਨੁਕਸਾਨ ਹੈ ਜਿਹੜਾ ਘਰ ਦਾ?
ਔਰ ਨੁਕਸਾਨ ਨੁਕਸਾਨ ਹੈ ਤਕਰੀਬਨ ਪੰਦਰਾਂ ਵੀਹ ਲੱਖ ਰੁਪਏ ਦਾ ਜੀ ਅੰਦਾਜ਼ਨ ਤਕਰੀਬਨ।
ਠੀਕ ਹੈ। ਤਾਂ ਤੁਸੀਂ ਮੌਕੇ ਤੇ ਫਿਰ ਕਿਸ ਤਰ੍ਹਾਂ ਕਿਸ ਨੂੰ ਫੋਨ ਕੀਤਾ?
ਬਾਕੀ ਸਭ ਨੂੰ ਬੁਝਾਈ ਹੈ ਜੀ, ਫਿਰ ਸਭ ਲੱਗੇ ਨੇ ਜੀ ਹੌਲੀ ਹੌਲੀ, ਜਿੰਨਾ ਦਾ ਜੋ ਜ਼ੋਰ ਚੱਲਿਆ ਜੀ, ਜਿੰਨਾ ਵੱਸ ਚੱਲਿਆ ਲਗਾਇਆ ਜੀ।
ਹੂੰ। ਹੂੰ।
ਇਹ ਤਾਂ ਫਾਇਰ ਬ੍ਰਿਗੇਡ ਨੇ ਆ ਕੇ ਹੀ ਸੰਭਾਲਿਆ ਜੀ ਇਹਨੂੰ, ਅਦਰਵਾਈਜ਼ ਤਾਂ ਬਹੁਤ ਮੁਸ਼ਕਲ ਸੀਗਾ ਜੀ ਕੰਮ ਇਹ।
ਠੀਕ ਹੈ। ਤਾਂ ਗਲਤੀ ਕਿਹਦੀ ਮੰਨਦੇ ਹੋ ਤੁਸੀਂ ਇਹਦੇ 'ਚ?
ਗਲਤੀ ਤਾਂ ਫਿਸ਼ਰੀ ਡਿਪਾਰਟਮੈਂਟ ਦੀ ਹੈ ਜੀ।
ਹੂੰ। ਪਹਿਲਾਂ ਕਿਸ ਤਰ੍ਹਾਂ, ਕਿੰਨੀ ਵਾਰ ਇਸ ਤਰ੍ਹਾਂ ਕਰ ਚੁੱਕਿਆ ਉਹ?
ਰੂਟੀਨ ਇਹਨਾਂ ਦੀ ਜੀ ਇਹ, ਮਤਲਬ ਕਿ without any intimation, without any information ਇਹ ਅੱਗ ਲਗਾਉਂਦੇ ਨੇ, ਠੀਕ ਹੈ ਨਾ।
ਹਾਂ। ਹਾਂ। ਹਾਂ।
ਹੁਣ ਅੱਗ ਦਾ ਤੁਹਾਨੂੰ ਪਤਾ ਹੀ ਹੈ ਜੀ, ਅਗਰ ਫਿਊਲ ਆਇਆ ਤਾਂ ਜਸਟ ਮਤਲਬ ਕਿ ਕਿੰਨੀ ਕੁ ਫੈਲ ਸਕਦੀ ਹੈ, ਕਿਸੇ ਨੂੰ ਪਤਾ ਹੀ ਨਹੀਂ ਹੈਗਾ ਜੀ ਇਸ ਗੱਲ ਦਾ।
ਹੂੰ। ਹੂੰ। ਹੂੰ।
ਉਹਦਾ ਇਫੈਕਟ ਇਹ ਤੁਹਾਡੇ ਸਾਹਮਣੇ ਹੀ ਅੱਜ।
ਜੋ ਵੀ ਇਹਨਾਂ।
ਵੀ ਕੋਈ ਇਸ ਗੱਲ ਦੀ ਪਰਵਾਹ ਨਹੀਂ ਹੈਗੀ ਵੀ ਇੱਥੇ ਮੁਹੱਲੇ ਦੇ ਵਿੱਚ ਲੋਕ ਰਹਿੰਦੇ ਨੇ, ਠੀਕ ਹੈ ਨਾ, ਰਿਹਾਇਸ਼ੀ ਇਲਾਕਾ ਹੈ, ਵੀ ਤੁਸੀਂ ਲਗਾਉਣੀ ਹੈ ਤਾਂ ਕੰਟਰੋਲ 'ਚ ਲਗਾਓ ਉਹਨੂੰ, ਸੰਭਾਲੋ ਉਹਨੂੰ।
ਹੂੰ ਹੂੰ ਰਿਹਾਇਸ਼ੀ ਇਲਾਕਾ ਤੁਹਾਨੂੰ ਲੱਗਦਾ ਵੀ ਹੂੰ ਇਹਨਾਂ ਦੀ ਕੰਪਲੇਂਟ ਕੀਤੀ ਹੈ ਤੁਸੀਂ ਨੇ, ਜਿਹੜਾ ਲਗਾਤਾਰ ਜਿਵੇਂ ਤੁਸੀਂ ਕਹਿ ਰਹੇ ਹੋ ਅੱਗ ਲਗਾ ਰਹੇ ਨੇਗੇ?
ਕੰਪਲੇਂਟ ਹੁਣ ਕੰਪਲੇ ਕੰਪਲੇਂਟ ਤਾਂ ਨਹੀਂ ਕੀਤੀ ਜੀ, ਦੇਖੋ ਐਵੇਂ ਤੁਹਾਨੂੰ ਗਲਤ ਕਹੀਏ, ਪਰ ਅਸੀਂ ਇਹਨਾਂ ਨੂੰ ਅੱਜ ਗੱਲ ਕਰਾਂਗੇ ਜੀ, ਇਹਨਾਂ ਨਾਲ ਪੁੱਛਦੇ ਇਹਨਾਂ ਨੂੰ ਕੀ ਕਹਿੰਦੇ ਨੇ ਜੀ, ਔਰ ਕੰਪਲੇਂਟ ਦੀ ਗੱਲ ਹੈ, ਕੰਪਲੇਂਟ ਵੀ ਕਰਾਂਗੇ ਜੀ।
ਹੂੰ ਹੂੰ ਠੀਕ। ਮੈਡਮ, ਕੀ ਨਾਮ ਹੈ ਜੀ ਆਪਣਾ?
ਮੈਂ ਚਰਨਜੀਤ ਕੌਰ, ਇੱਥੇ ਸੀਨੀਅਰ ਮੱਛੀ ਪਾਲਣ ਅਫਸਰ ਹੈਗੀ ਹਾਂ ਔਰ ਮੇਰੇ ਕੋਲੇ ਤਿੰਨ ਬੰਦੇ ਕੰਮ ਕਰਦੇ ਨੇ।
ਹਾਂਜੀ। ਹਾਂਜੀ।
ਤਿੰਨੋਂ ਹੀ ਫਾਰਮ ਸਾਈਡ 'ਤੇ ਕੰਮ ਕਰ ਰਹੇ ਸੀਗੇ।
ਹੂੰ ਹੂੰ
ਲੰਚ ਤੋਂ ਬਾਅਦ ਅਸੀਂ ਦੇਖਿਆ ਕਿ ਇੱਧਰੋਂ ਧੂੰਆਂ ਆ ਰਿਹਾ ਦੂਸਰੀ ਸਾਈਡ ਤੋਂ।
ਹੂੰ
ਜਦੋਂ ਹੀ ਸਾਨੂੰ ਪਤਾ ਲੱਗਿਆ ਤਾਂ ਮੈਂ ਸਗੋਂ ਬੰਦਿਆਂ ਨੂੰ ਕਿਹਾ ਕਿ ਜਾ ਕੇ ਹੈਲਪ ਕਰੋ, ਕਿਉਂਕਿ ਸਾਡੇ ਪੌਂਡਸ ਦੇ ਵਿੱਚ ਪਾਣੀ ਸੀਗਾ, ਤਾਂ ਉਹਨਾਂ ਨੇ ਨਾਲ ਹੀ ਉਹਨਾਂ ਦੀ ਜਿਹੜੀ ਹੈਗੀ ਆ ਅੱਗ ਬੁਝਾਉਣ ਦਾ ਜਿਹੜਾ ਹੈਗਾ ਕੋਸ਼ਿਸ਼ ਕੀਤੀ, ਇੱਥੋਂ ਬਾਲਟੀਆਂ ਚੱਕ ਕੇ ਲੈ ਕੇ ਗਏ।
ਹੂੰ ਹੂੰ ਪਰ ਮੈਮ, ਉਹ ਕਹਿ ਰਹੇ ਨੇ ਕਿ ਅ, ਜਿਹੜੀ ਮੱਛੀ ਪਾਲਣ ਵਿਭਾਗ ਦੀ ਵੱਡੀ ਗਲਤੀ ਹੈ, ਅੱਗ ਲਗਾਈ ਗਈ ਹੈ ਪੌਂਡ ਨੂੰ। ਤਾਂ ਦੂਜੇ ਪਾਸੇ ਉਹ ਕਹਿ ਰਹੇ ਨੇ ਕਿ ਵੀਡੀਓ ਵੀ ਬਣਾਈ ਗਈ ਹੈ ਵੀ ਜਿਹਦੇ ਵਿੱਚ ਕੋਈ ਵੀ ਮਦਦ ਕਰਦਾ ਦਿਖਾਈ ਨਹੀਂ ਦੇ ਰਿਹਾ, ਦੂਰ ਖੜਿਆ ਮਕਾਨ ਮਾਲਕ ਹੀ ਕਹਿ ਰਿਹਾ ਹੈਗਾ।
ਨਹੀਂ ਜੀ, ਅੱਗ ਸਾਡੇ ਵੱਲੋਂ ਨਹੀਂ ਲਗਾਈ ਗਈ। ਨਹੀਂ ਜੀ, ਸਾਡੇ ਵੱਲੋਂ ਤਾਂ ਜੋ ਇੱਕ ਇਨਸਾਨੀਅਤ ਦੇ ਤੌਰ 'ਤੇ ਮੈਂ ਬੰਦਿਆਂ ਨੂੰ ਭੇਜਿਆ ਕਿ ਤੁਸੀਂ ਜਾ ਕੇ ਹੈਲਪ ਕਰੋ, ਇੱਧਰੋਂ ਬਾਲਟੀਆਂ ਲੈ ਕੇ ਉਹ ਹੈਲਪ ਕੀਤੀ ਉਹਨਾਂ ਨੇ।
ਹੂੰ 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 ਤਾਂ ਮੈਮ, ਜਿਹੜਾ ਪੌਂਡ ਹੈਗਾ ਉਹ 'ਚ ਅੱਗ ਲੱਗੀ ਹੋਈ ਹੈ ਸਾਰੇ ਦੇ ਵਿੱਚ, ਇਹਦੀ ਤੁਸੀਂ ਲਾਪਰਵਾਹੀ ਕੀ ਇਸ ਨੂੰ ਮੰਨਦੇ ਹੋ?
ਇਹ ਤਾਂ ਹੁਣ ਨਹੀਂ, ਲਾਪਰਵਾਹੀ ਉਹਦੇ ਵਿੱਚ ਨਹੀਂ, ਘਾਹ ਇੰਨਾ ਹੋ ਜਾਂਦਾ ਹੁਣ ਓਪਨ ਏਰੀਆ ਹੈਗਾ, ਬਹੁਤ ਜ਼ਿਆਦਾ ਪੱਤੇ ਔਰ ਘਾਹ ਹੋ ਜਾਂਦਾ, ਘਾਹ ਨੂੰ ਅੱਗ ਕਿੱਥੋਂ ਲੱਗੀ ਉਹ ਸਾਨੂੰ ਨਹੀਂ ਪਤਾ ਇਸ ਬਾਰੇ।
ਹੂੰ ਹੂੰ
ਮੈਡਮ, ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਕਈ ਵਾਰ ਤੁਸੀਂ ਅੱਗ ਲਾ ਚੁੱਕੇ ਨੇ, ਤੁਹਾਡੇ ਅਧਿਕਾਰੀ ਨੇ ਜੋ ਕਰਮਚਾਰੀ ਨੇ ਕਈ ਵਾਰੀ ਪਹਿਲਾਂ ਵੀ ਰੋਕਿਆ ਗਿਆ ਪਰ ਨਹੀਂ ਰੁਕੇ।
ਨਹੀਂ, ਮੇਰੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਆਈ। ਅਗਰ ਜੇ ਕੋਈ ਇਹੋ ਜਿਹੀ ਗੱਲ ਆਉਂਦੀ ਤਾਂ ਮੈਂ ਉਸ 'ਤੇ ਜ਼ਰੂਰ ਗੌਰ ਦਿੰਦੀ ਹਾਂ।
ਠੀਕ।